ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆਪਾਂ ਪਹੁੰਚੇ ਹਾਂ। ਸੱਚਾ ਸੌਦਾ ਜਿਹੜਾ ਵੀਹ ਰੁਪਏ ਦਾ ਕੀਤਾ ਗਿਆ ਸੀਗਾ, ਉਸ ਦੇ ਆਪਾਂ ਉਹਨਾਂ ਬਲੋਲੀ ਸਿੱਕਿਆਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਹੈ ਚੌਦਾਂ ਸੌ ਉਣਹੱਤਰ ਈਸਵੀ 'ਚ ਸਾਬੋ ਦੀ ਤਲਵੰਡੀ, ਜੋ ਕਿ ਪਾਕਿਸਤਾਨ ਪਾਕਿਸਤਾਨ ਸਾਹਿਬ ਨਨਕਾਣਾ ਸਾਹਿਬ ਵਿਖੇ ਹੈ। ਅਠਾਰਾਂ ਸਾਲ ਦੀ ਉਮਰ ਵਿੱਚ ਉਹਨਾਂ ਦੇ ਪਿਤਾ ਜੀ ਨੇ ਜੋ ਉਹਨਾਂ ਨੂੰ ਵੀਹ ਰੁਪਏ ਦਾ ਸਿ- ਸਿੱਕੇ ਦਿੱਤੇ ਸੀਗੇ, ਬਲੋਲੀ ਸਿੱਕੇ ਦਿੱਤੇ ਸੀਗੇ ਸੱਚਾ ਸੌਦਾ ਕਰਨ ਲਈ, ਜੋ ਕਿ ਕਿਹਾ ਜਾ ਰਿਹਾ ਵੀ ਵੀ ਬਿਜ਼ਨਸ ਜਿੱਦਾਂ ਆਪਾਂ ਕਾਰੋਬਾਰ ਕਰਨ ਲਈ ਕਿਹਾ ਸੀਗਾ। ਤੇ ਮਹਾਰਾਜ ਜਾਂਦੇ ਨੇ ਉਹ ਵੀਹ ਰੁਪਏ ਲੈ ਕੇ, ਰਸਤੇ ਵਿੱਚ ਉਹਨਾਂ ਨੂੰ ਭੁੱਖੇ ਸਾਧੂ ਮਿਲਦੇ ਨੇ ਤੇ ਉਹਨਾਂ ਨੂੰ ਉਹ ਲੰਗਰ ਛਕਾਉਂਦੇ ਨੇ। ਉਹਨਾਂ ਵੀਹ ਰੁਪਏ ਦਾ ਲੰਗਰ ਜੋ ਅੱਜ ਵੀ ਲੰਗਰ ਬਰਕਰਾਰ ਚੱਲ ਰਿਹਾ ਹੈ। ਆਪਾਂ ਤੁਹਾਨੂੰ ਉਹਨਾਂ ਸਿੱਕਿਆਂ ਦੇ ਦਰਸ਼ਨ ਕਰਵਾ ਰਹੇ ਹਾਂ। ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ ਉਹ ਉਹ ਬਲੋਲੀ ਸਿੱਕੇ ਜੋ ਉਸ ਸਮੇਂ ਬਾਹੂਸ਼ਾਹੀ ਲੋਧੀ ਦੇ ਦਾ ਜਿਹੜਾ ਉਸ ਟਾਈਮ ਰਾਜ ਸੀਗਾ, ਉਸ ਸਮੇਂ ਦੇ ਸਿੱਕੇ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ 'ਚ। ਸਾਡੇ ਨਾਲ ਜੁੜੇ ਨੇ ਕੋਹਲੀ ਰਵਿੰਦਰ ਰਵਿੰਦਰਪਾਲ ਸਿੰਘ ਜੀ, ਜੋ ਐਡਵੋਕੇਟ ਨੇ ਯੂਕੇ ਤੋਂ, ਸੰਸਥਾ ਵਿੱਚ ਆ ਕੇ ਸੇਵਾ ਨਿਭਾ ਰਹੇ ਨੇ। ਦੇਖ ਸਕਦੇ ਹੋ ਤਸਵੀਰਾਂ 'ਚ। ਕੋਹਲੀ ਸਾਹਿਬ, ਇਹ ਸਿੱਕਿਆਂ ਦੀ ਸਾਨੂੰ ਇਹਦੇ ਬਾਰੇ ਦੱਸੋ, ਕਿਹੜੇ ਸਿੱਕੇ ਨੇ ਤੇ ਕਿੱਥੋਂ ਆਏ?
ਮਹਾਰਾਜ ਜੀ, ਆਪ ਜੀ ਦਾ ਧੰਨਵਾਦ। ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅ, ਇੱਕ ਨਿਮਾਣਾ ਜਿਹਾ ਅਦਨਾ ਜਿਹਾ ਸੇਵਾਦਾਰ ਹੈ। ਇੱਕ ਸਾਡੀ ਚੈਰਿਟੀ ਹੈ Global Sikh Vision London. We are duly registered under Charity Commission ਤੇ ਇਹ ਜਿਹੜੀ ਸਾਰੀ ਸੇਵਾਵਾਂ ਅਸੀਂ ਕਰ ਰਹੇ ਹਾਂ, we have ਕਿਊਰੇਟਿਡ। ਸਾਡੀ ਜਿਹੜੀ ਟੀਮ ਹੈ, ਇਹ ਸਾਰਾ ਟੀਮ ਵਰਕ ਹੈ, ਕਿਸੇ ਇੱਕ ਬੰਦੇ ਦਾ ਨਹੀਂ ਹੈ ਕੀਤਾ। ਤੇ ਸਾਰੀ ਜਿਹੜੀ ਟੀਮ ਹੈ, ਉਹਦੇ ਚ ਬੜੇ ਜ਼ਹੀਨ, ਬੜੇ ਬੜੇ ਕਾਬਿਲ ਸਾਡੇ ਸੇਵਾਦਾਰ ਨੇ, ਸਾਰੇ ਜੁੜੇ ਹੋਏ ਨੇ ਤੇ ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਇੱਕ ਐਗਜ਼ੀਬਿਸ਼ਨ ਕਿਊਰੇਟ ਕੀਤੀ ਹੈ, ਜਿਸ ਦਾ ਨਾਂ ਹੈ Coinage of the Great Sikh Kingdom ਜਾਂ ਸਰਕਾਰੇ ਖਾਲਸਾ ਦੇ ਨਾਨਕਸ਼ਾਹੀ ਸਿੱਕੇ। ਸੋ ਅੱਜ ਅਸੀਂ ਇੱਥੇ ਚੀਫ ਖਾਲਸਾ ਦੀਵਾਨ ਦੀ ਅਠਾਹਠ ਜਿਹੜੀ ਵਿੱਦਿਅਕ ਕਾਨਫਰੰਸ ਹੋ ਰਹੀ ਹੈ ਬੜੀ ਵੱਡੀ, ਤਿੰਨ ਦਿਨ ਵਾਸਤੇ ਅਨੰਦਪੁਰ ਸਾਹਿਬ, ਅਸੀਂ ਉਹਨਾਂ ਦੇ ਸੱਦੇ ਦੇ ਉੱਤੇ ਇੱਥੇ ਆਏ ਹਾਂ ਤੇ ਅਸੀਂ ਇੱਥੇ ਇਸ ਐਗਜ਼ੀਬਿਸ਼ਨ ਲਾਈ ਹੈ ਤਿੰਨ ਦਿਨ ਵਾਸਤੇ ਤੇ ਉਹ ਅ, ਸੰਗਤਾਂ ਦੇ ਅਸੀਂ ਚਰਨ ਪਰਸ ਰਹੇ ਹਾਂ ਜੀ।
ਇਹ ਜਿਹੜੇ ਵੀਹ ਰੁਪਏ ਸਿੱਕੇ ਆ, ਉਸ ਸਮੇਂ ਇਹਨੂੰ ਇਹਨਾਂ ਨੂੰ ਕਿ- ਕਿਹੜੇ ਸਿੱਕੇ ਨਾਂ ਕੀ ਨਾਮ ਦਿੱਤਾ ਗਿਆ ਸੀਗਾ?
ਇਹਨਾਂ ਨੂੰ ਬਹਿਲੋਲੀ ਕੁਆਇਨ ਕਿਹਾ ਜਾਂਦਾ ਸੀਗਾ, ਕਿਉਂਕਿ ਉਸ ਵੇਲੇ ਜਿਹੜਾ ਰਾਜ ਸੀ ਬਹਿਲੋਲ ਖਾਨ ਲੋਧੀ ਸੀਗਾ, ਉਸ ਦਾ ਜਿਹੜਾ ਸਰਕਾ ਸੀਗਾ ਉਸ ਵੇਲੇ, that was fourteen fifty-one to fourteen eighty-nine India ਦੇ ਤੋਂ ਦਾ ਰਾਜ ਸੀਗਾ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਸੁਲਤਾਨਪੁਰ ਲੋਧੀ, ਉਸ ਤਰ੍ਹਾਂ ਹੀ ਤੁਸੀਂ ਸਮਝ ਸਕਦੇ ਹੋ। ਸੋ ਇਹ ਉਸ ਉਹਨਾਂ ਦੇ ਘੜੇ ਹੋਏ ਸਿੱਕੇ ਨੇ ਤੇ ਇਸ ਦੇ ਵਿੱਚ ਇੱਕ ਪੁਆਇੰਟ ਅੱਠ ਮਿਲੀਗ੍ਰਾਮ ਜਿਹੜੀ ਚਾਂਦੀ ਹੈ। ਸੋ ਇਹਨਾਂ ਨੂੰ ਜਿਹੜੇ ਕਾਪਰ ਤੇ ਸਿਲਵਰ ਦੇ ਬਣੇ ਹੋਏ ਗੋਲਡ ਨੇ ਤੇ ਇਹਨਾਂ ਨੂੰ ਬਹਿਲੋਲੀ ਕੁਆਇਨ ਕਿਹਾ ਜਾਂਦਾ ਜੀ।
ਇਹ ਕਿਸ ਤਰ੍ਹਾਂ ਤੁਹਾਡੇ ਤੱਕ ਪਹੁੰਚੇ ਨੇ ਤੇ ਅ- ਅੱਜ ਆਪਾਂ ਦਰਸ਼ਨ ਵੀ ਕਰ ਰਹੇ ਹਾਂ?
ਇਹ ਮਹਾਰਾਜ ਮਹਾਰਾਜ ਦੀ ਵਡਿਆਈ ਹੈ। ਇਹ ਸਾਡੇ ਜਿਹੜੇ ਵੱਡ ਵਡੇਰੇ ਸੀਗੇ, ਅਸੀਂ ਵੀ ਇਨਹੈਰੀਟਡ ਫਰੋਮ them ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਡੀ ਜਿਹੜੀ ਟੀਮ ਹੈ, ਸਾਰਿਆਂ ਨੇ ਇਕੱਠੇ ਹੋ ਕੇ ਕਿ ਇਹ ਬਜਾਏ ਕਿ ਅਸੀਂ ਆਪਣੇ ਵਾਲਟ ਜਾਂ ਲੋਕਰ 'ਚ ਰੱਖਣ ਦੇ, ਅਸੀਂ ਜਿਹੜੀ ਸਾਡੀ ਸਾਧ ਸੰਗਤ ਹੈ ਜਾਂ ਪੰਜਾਬੀ ਡਾਇਸਪੋਰਾ ਹੈ, ਉਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਅਸੀਂ ਉਹਨਾਂ ਨੂੰ ਦੱਸੀਏ ਕਿ ਸਾਡੇ ਜਿਹੜੇ ਵੱਡ ਵਡੇਰੇ ਸੀਗੇ, ਉਹਨਾਂ ਦੇ ਕੁਆਇਨਸ ਜਾਂ ਉਹਨਾਂ ਦੇ ਜਿਹੜੇ ਕੀ ਸੀਗੇ, ਤਾਂ ਕਿ ਉਹ ਆਪਣੀ ਵਿਰਾਸਤ ਤੋਂ ਜਾਣੂ ਹੋ ਸਕਣ ਜੀ।
ਕਿਹੜੇ ਕਿਹੜੇ ਅਵਾਰਡ ਤੁਹਾਨੂੰ ਇਹ ਇਹ ਮਿਲ ਚੁੱਕੇ ਨੇ ਤੇ ਕਿੱਥੇ ਕਿੱਥੇ ਤੁਸੀਂ ਇਹਨਾਂ ਕੋਇਨਾਂ ਨੂੰ ਲੈ ਕੇ ਜਾ ਜਾ ਚੁੱਕੇ ਹੋ?
ਮਹਾਰਾਜ, ਅਸੀਂ ਜਾ ਚੁੱਕੇ ਹਾਂ, ਉਹ ਮੈਂ ਦੱਸ ਦੇਣਾ ਜੀ। ਅਸੀਂ ਪੂਰੇ ਯੂਕੇ ਦੇ ਵਿੱਚ ਅਸੀਂ ਸੇਵਾ ਕਰਦੇ ਹੈਗੇ ਹਾਂ, ਜਿਹੜੇ school, colleges, universities, art galleries, guild halls, council houses, Gurdwara Sahib, ਜਿਹੜੀ ਆਰਟ ਗੈਲਰੀਜ਼ ਨੇ ਸਾਰੇ ਪਾਸੇ, ਪੂਰਾ ਯੂਰਪ ਹੈ, ਅਮਰੀਕਾ, ਅਫਰੀਕਾ, ਸਾਰੇ ਪਾਸੇ। ਪਹਿਲੀ ਦਫਾ ਅਸੀਂ ਇੰਡੀਆ ਆਏ ਹਾਂ ਤੇ ਅਵਾਰਡ ਤੇ ਸਾਰੇ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਂ ਤੇ ਨੇ, ਤੇ ਇਸ ਕਰਕੇ ਅਸੀਂ ਉਹਨਾਂ ਦਾ ਨਾਂ ਨਹੀਂ ਲੈ ਸਕਦੇ ਜੀ।
ਆਪਾਂ ਤਸਵੀਰਾਂ ਦਿਖਾਉਂਦੇ ਹਾਂ ਤੁਹਾਨੂੰ ਉਹਨਾਂ ਸਿੱਕਿਆਂ ਦੀਆਂ ਜੋ ਵੀਹ ਰੁਪਏ ਦੇ ਉਸ ਉਸ ਸਮੇਂ ਬਲੋਲੀ ਸਿੱਕੇ ਸੀਗੇ, ਜੋ ਲੰਗਰ ਅੱਜ ਗੁਰੂ ਘਰਾਂ 'ਚ ਚੱਲ ਰਿਹਾ। ਬਿਲਕੁਲ ਦੇਖ ਸਕਦੇ ਹੋ ਜੋ ਵੀਹ ਰੁਪਏ ਇਹਨਾਂ ਸਿੱਕਿਆਂ ਸਿੱਕਿਆਂ ਦੀ ਬਦੌਲਤ ਜਿਹੜਾ ਚੱਲ ਰਿਹਾ ਸੀ।
ਧੰਨ ਨਾਨਕ ਤੇਰੀ ਵੱਡੀ ਕਮਾਈ। ਮਹਾਰਾਜ, ਇਹ ਮੈਂ ਸਮਝਦਾ ਕਿ ਇਸ ਤੋਂ ਵੱਡਾ ਮੈਜਿਕ, ਇਸ ਤੋਂ ਵੱਡਾ ਜਾਦੂ ਦੁਨੀਆ ਤੇ ਨਹੀਂ ਹੈ।
ਹਾਂਜੀ,
ਇਹ ਮੇਰੀ ਤੁੱਛ ਬੁੱਧੀ ਅਨੁਸਾਰ ਹੈ ਕਿ ਮਹਾਰਾਜ ਨੇ ਉਸ ਵੇਲੇ ਇਹ ਸੱਚਾ ਸੌਦਾ ਕੀਤਾ, ਉਹ ਪੂਰੀ ਦੁਨੀਆ 'ਚ ਖਾਵੋ ਖਰਚੋ ਰਲ ਮਿਲ ਪਾਈ, ਤੋਟ ਨਾ ਆਵੇ ਬਦ ਤੋਂ ਜਾਈ, ਵਧੀ ਜਾ ਰਿਹਾ, ਵਧੀ ਜਾਣਾ, ਇਸ ਨੇ ਘਟਣਾ ਹੈ ਹੀ ਨਹੀਂ, ਜੁਗੋ ਜੁਗ ਅਟਲ। ਮੈਂ ਸਮਝਦਾ ਕਿ ਇਹ ਇਸ ਤੋਂ ਵੱਡਾ ਮੈਜਿਕ ਕਿਧਰੇ ਨਹੀਂ ਹੈ।
ਆਪਾਂ ਮਾਣ ਮਹਿਸੂਸ ਕਰ ਰਹੇ ਹਾਂ ਆਪਾਂ ਵੀ ਸਿੱਖ ਜੇ ਆਪਾਂ ਬਿਲੋਂਗ ਕਰ ਰਹੇ ਹਾਂ ਸਿੱਖ ਧਰਮ ਨੂੰ ਜਦੋਂ ਵੀ ਆਪਾਂ।
ਦੇਖੋ ਜੀ, ਹਮੇਸ਼ਾ ਜਿਹੜੇ ਸਿੱਖ ਧਰਮ ਹੈ, ਸਾਡੇ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰਚਰਨੀ ਪੜਤੇ ਆ, ਇਹ ਮਹਾਰਾਜ ਦੀ ਵਡਿਆਈ ਹੈ ਕਿ ਸਾਨੂੰ ਗੁਰੂ ਮਹਾਰਾਜ ਨੇ ਸਿੱਖਾਂ ਦਾ ਘਰ ਵਿੱਚ ਜਨਮ ਦਿੱਤਾ, ਸਿੱਖੀ ਸਰੂਪ ਦਿੱਤਾ। ਤੇ ਤੁਸੀਂ ਦੇਖੋਗੇ ਕਿ ਅਸੀਂ ਬੇਸਿਕਲੀ ਜਿਹੜੀ ਅਸੀਂ ਪੱਗ ਵੀ ਬੰਨ੍ਹਦੇ ਹਾਂ ਕਿਉਂਕਿ ਅਸੀਂ ਵੈਰੀ ਫੋਰਚੂਨੇਟ ਹੈਗੇ ਹਾਂ। So I particularly celebrate Sikhism ਜੀ।
ਬਹੁਤ ਬਹੁਤ ਧੰਨਵਾਦ। ਇਹ ਸਨ ਕੋਹਲੀ ਸਾਹਿਬ, ਜਿਨ੍ਹਾਂ ਨੇ ਸਾਡੇ ਨਾਲ ਇਹ ਇਹਨਾਂ ਸਿੱਕਿਆਂ ਬਾਰੇ ਗੱਲਬਾਤ ਕੀਤੀ। ਆਪਾਂ ਤੁਹਾਨੂੰ ਸਿੱਕਿਆਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਸ਼੍ਰੀ ਗੁਰੂ ਨਾਨਕ ਦੇਵ ਜੀ ਜੋ ਘਰੋਂ ਨਿਕਲੇ ਸੀਗੇ ਸੱਚਾ ਸੌਦਾ ਕਰਨ ਲਈ, ਉਹਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਸਾਹਮਣੇ ਪਿਤਾ ਵੱਲੋਂ ਜੋ ਉਹਨਾਂ ਨੂੰ ਬਲੋਲੀ ਸਿੱਕੇ ਦਿੱਤੇ ਗਏ, ਤਸਵੀਰਾਂ ਦੇਖ ਸਕਦੇ ਹੋ, ਸਿੱਕੇ ਸਾਹਮਣੇ ਤਸਵੀਰਾਂ ਦੀਆਂ। ਮਹਿਤਾ ਕਾਲੂ ਜੀ ਵੱਲੋਂ ਉਹਨਾਂ ਨੂੰ ਅਠਾਰਾਂ ਸਾਲ ਦੀ ਉਮਰ ਵਿੱਚ ਸੱਚਾ ਸੌਦਾ ਕਰਨ ਲਈ ਜੋ ਭੇਜਿਆ ਸੀਗਾ, ਬਲੋਲੀ ਸਿੱਕੇ ਤੁਸੀਂ ਦਰਸ਼ਨ ਕਰ ਰਹੇ ਹੋ, ਬਿਲਕੁਲ ਦੇਖ ਸਕਦੇ ਹੋ ਤਸਵੀਰਾਂ 'ਚ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਰਸਤੇ 'ਚ ਮਿਲੇ ਉਹਨਾਂ ਨੂੰ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਗਿਆ ਤੇ ਉਸ ਤੋਂ ਬਾਅਦ ਆਪਣੇ ਪਿਤਾ ਨੂੰ ਕਿਹਾ, ਮੈਂ ਸੱਚਾ ਸੌਦਾ ਕਰਕੇ ਆਇਆ। ਜ਼ਰੂਰ ਦੇਖ ਸਕਦੇ ਤਸਵੀਰਾਂ 'ਚ। ਇਹ ਸਨ ਸਾਡੇ ਨਾਲ ਡਾਕਟਰ ਕੋਹਲੀ ਰਵਿੰਦਰਪਾਲ ਸਿੰਘ ਜੀ, ਜੋ ਯੂਕੇ ਤੋਂ ਵਕੀਲ ਨੇ, ਪੇਸ਼ੇ ਵਜੋਂ ਵਕੀਲ ਨੇ, ਜੋ ਇਹ ਸੇਵਾ ਨਿਭਾ ਰਹੇ ਨੇ ਤੇ ਆਪਾਂ ਇਹਨਾਂ ਦਾ ਬਹੁਤ ਬਹੁਤ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।